ਲੀਡਰ ਵੀ ਆਂਦੇ ਨੇ, ਸਾਰਿਆਂ ਨੂੰ ਦੱਸਿਆ, ਪਰ ਕਿਸੇ ਨੇ ਸਾਡੀ ਸੁਣੀ ਨਹੀਂ।
ਪਾਣੀ ਸਾਰਾ ਹੀ ਸਾਡੇ ਬੂਹਿਆਂ ਦੇ ਵਿੱਚ ਜਿੰਨਾ ਵੀ ਹੈਗਾ ਇਕੱਠਾ ਹੋ ਹੋ ਕੇ ਇਹ ਫੇਰ ਸਾਡੇ ਟੋਏ ਭਰੇ ਜਾਂਦੇ ਆ।
ਹੁਣ ਅੱਗੇ ਵੀ ਘਰ ਬਣ ਗਏ ਨੇ, ਹਾਏ ਸਿੱਧਾ ਇੱਧਰ ਕੋਈ ਤੱਕ ਕੋਈ ਬੌੜਿਆ ਹੀ ਨਹੀਂ ਹੈਗਾ।
ਬੇਸ਼ੱਕ ਭਾਰਤ ਨੂੰ ਆਜ਼ਾਦ ਹੋਏ ਅੱਠ ਦਹਾਕੇ ਹੋਣ ਜਾ ਰਹੇ ਨੇ ਅਤੇ ਨਾਲ ਹੀ ਸਮੇਂ ਦੇ ਬਦਲਦਿਆਂ ਕਈ ਥਾਵਾਂ ਤੇ ਨੁਹਾਰ ਵੀ ਬਦਲ ਗਈ ਹੈ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਕਈ ਪਿੰਡਾਂ ਦੀ ਨੁਹਾਰ ਬਦਲੀ ਹੈ ਤੇ ਪਿੰਡ ਸੋਹਣੇ ਬਣ ਗਏ ਨੇ, ਪਰ ਹਾਲੇ ਵੀ ਇੱਥੇ ਕਈ ਅਜਿਹੇ ਪਿੰਡ ਨੇ ਜਿਨ੍ਹਾਂ ਦੇ ਲੋਕ ਨਰਕ ਭਰੀ ਜ਼ਿੰਦਗੀ ਜੀ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਪਿੰਡ ਹੈ ਗੁਰਦਾਸਪੁਰ ਦਾ ਪਿੰਡ ਬਰਨਾਲਾ, ਜਿੱਥੋਂ ਦੀ ਪੰਚਾਇਤ ਵੱਲੋਂ ਉੱਨੀ ਸੌ ਪਚੱਤਰ ਵਿੱਚ ਪਿੰਡ ਦੇ ਜ਼ਰੂਰਤਮੰਦ ਲੋਕਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਮੁਹੱਈਆ ਕਰਵਾਏ ਗਏ ਤੇ ਇੱਕ ਕਲੋਨੀ ਵੀ ਕੱਟੀ ਗਈ। ਹੁਣ ਇਸ ਕਲੋਨੀ ਦੇ ਜ਼ਰਾ ਹਾਲਾਤ ਦੇਖ ਲਓ, ਜਿੱਥੇ ਲੋਕਾਂ ਦੇ ਘਰਾਂ ਦੇ ਬਾਹਰ ਟੋਏ ਬਣੇ ਹੋਏ ਨੇ, ਜਿੱਥੋਂ ਗੰਦੇ ਪਾਣੀ ਦੀ ਨਿਕਾਸੀ ਹੁੰਦੀ ਹੈ ਤੇ ਜਦੋਂ ਇਹ ਪਾਣੀ ਓਵਰਫਲੋ ਹੋਣ ਲੱਗਦਾ ਹੈ ਤੇ ਫਿਰ ਬਾਲਟੀਆਂ ਦੇ ਨਾਲ ਖੁਦ ਹੀ ਲੋਕ ਇਸ ਗੰਦੇ ਪਾਣੀ ਨੂੰ ਕੱਢਦੇ ਨੇ, ਜਾਂ ਤਾਂ ਖੇਤਾਂ 'ਚ ਸੁੱਟਦੇ ਨੇ ਤੇ ਜਾਂ ਫਿਰ ਖਾਲੀ ਪਲਾਟਾਂ ਦੇ ਵਿੱਚ। ਇੱਥੋਂ ਤੱਕ ਕਿ ਇੱਥੇ ਪੀਣ ਵਾਲਾ ਪਾਣੀ ਵੀ ਸਹੀ ਤਰ੍ਹਾਂ ਨਾਲ ਨਹੀਂ ਮਿਲ ਰਿਹਾ। ਬਿਜਲੀ ਦੀ ਗੱਲ ਕਰੀਏ ਤਾਂ ਬਿਜਲੀ ਵੀ ਸੁਚਾਰੂ ਨਹੀਂ ਹੈ, ਕਈ ਕਈ ਘੰਟਿਆਂ ਤੱਕ ਕੱਟ ਲੱਗੇ ਰਹਿੰਦੇ ਨੇ ਤੇ ਜੋ ਤਾਰਾਂ ਬਿਜਲੀ ਦੀਆਂ ਨੇ ਉਹ ਵੀ ਘਰਾਂ ਦੇ ਬਾਹਰੋਂ ਬਹੁਤ ਨੀਵੀਆਂ ਹੋ ਕੇ ਲੰਘਦੀਆਂ, ਜਿਸ ਕਰਕੇ ਜਾਨ ਦਾ ਖਤਰਾ ਵੀ ਬਣਿਆ ਰਹਿੰਦਾ ਹੈ। ਬਿਮਾਰੀ ਦੇ ਕਾਰਨ ਇੱਥੇ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਬਿਮਾਰੀਆਂ ਦਾ ਖਦਸ਼ਾ ਬਣਿਆ ਹੋਇਆ ਹੈ, ਜਿਸ ਕਰਕੇ ਲੋਕ ਡਾਢੇ ਪਰੇਸ਼ਾਨ ਨੇ। ਦੱਸਿਆ ਜਾ ਰਿਹਾ ਹੈ ਕਿ ਬੱਤੀ ਪਲਾਟ ਜ਼ਰੂਰਤਮੰਦ ਪਰਿਵਾਰਾਂ ਨੂੰ ਦਿੱਤੇ ਗਏ ਸਨ, ਜਿਨ੍ਹਾਂ ਦੇ ਵਿੱਚੋਂ ਬਾਈ ਪਰਿਵਾਰਾਂ ਨੇ ਇੱਥੇ ਮਕਾਨ ਬਣਵਾ ਕੇ ਰਹਿਣਾ ਵੀ ਸ਼ੁਰੂ ਕਰ ਦਿੱਤਾ, ਪਰ ਪੰਜਾਹ ਸਾਲ ਗੁਜ਼ਰਨ ਦੇ ਬਾਵਜੂਦ ਵੀ ਹੁਣ ਤੱਕ ਇਸ ਕਲੋਨੀ ਵਿੱਚ ਨਾ ਤਾਂ ਸੀਵਰੇਜ ਪਿਆ ਹੈ ਤੇ ਨਾ ਹੀ ਨਾਲੀਆਂ ਬਣੀਆਂ ਹੈ ਅਤੇ ਗਲੀਆਂ ਵੀ ਕੱਚੀ ਮਿੱਟੀ ਦੀਆਂ ਨੇ, ਜਿੱਥੋਂ ਸਾਫ਼ ਹਾਲਾਤ ਜ਼ਾਹਰ ਹੋ ਰਹੇ ਨੇ। ਲੋਕਾਂ ਦੇ ਘਰਾਂ ਦੇ ਬਾਹਰ ਗਲੀ ਦੇ ਵਿੱਚ ਟੋਏ ਕੱਢ-ਕੱਢ ਕੇ ਗੰਦੇ ਪਾਣੀ ਦੀ ਨਿਕਾਸੀ ਕੀਤੀ ਜਾਂਦੀ ਹੈ ਤੇ ਜਦੋਂ ਟੋਇਆ ਭਰ ਜਾਂਦਾ ਹੈ ਤੇ ਫਿਰ ਬਾਲਟੀਆਂ ਭਰ-ਭਰ ਕੇ ਇਹ ਗੰਦਾ ਪਾਣੀ ਬਾਹਰ ਸੁੱਟਣਾ ਪੈਂਦਾ ਹੈ। ਇਸ ਇਲਾਕੇ ਦੀ ਹਾਲਤ ਵੇਖ ਕੇ ਉਹਨਾਂ ਦੇ ਰਿਸ਼ਤੇਦਾਰ ਵੀ ਉਹਨਾਂ ਦੇ ਘਰ ਵਿੱਚ ਆਉਣ ਤੋਂ ਡਰਦੇ ਨੇ। ਪਿੰਡ ਦੇ ਲੋਕਾਂ ਨੇ ਮੰਗ ਕੀਤੀ ਹੈ ਕਿ ਹੁਣ ਤਾਂ ਕਾਫੀ ਸਮਾਂ ਬੀਤ ਚੁੱਕਿਆ ਹੈ ਤਾਂ ਹਾਲੇ ਵੀ ਇਸ ਪਿੰਡ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਉਹਨਾਂ ਨੇ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਗੁਹਾਰ ਲਗਾਈ ਗਈ ਹੈ ਕਿ ਇਸ ਪਿੰਡ ਦੀ ਵੀ ਸਾਰ ਲਈ ਜਾਵੇ।
ਸਾਲ ਹੋ ਗਏ ਸਾਨੂੰ ਇੱਥੇ ਰਹਿੰਦਿਆਂ, ਜਦੋਂ ਦੇ ਆਏ ਦੇ ਆ ਬੜਾ ਘਾਹ ਬੂਟ ਸੀ ਇੱਥੇ ਤੇ ਉਦੋਂ ਦੇ ਬੜੀ ਮੁਸ਼ਕਲਾਂ ਨੇ, ਅੱਜ ਤੱਕ ਉਹ ਗਲੀ ਨਹੀਂ ਬਣੀ ਕੋਈ, ਨਾ ਪਾਣੀ ਦਾ ਨਿਕਾਸ ਨਿਕਲਿਆ, ਨਾ ਕੋਈ ਗਲੀ ਬਣੀ ਤੇ ਨਾ ਹੀ ਇੱਧਰ ਕੋਈ ਆਇਆ। ਜਦੋਂ ਹਰ ਵਾਰੀ ਇਲੈਕਸ਼ਨ ਹੁੰਦੇ ਨੇ ਤੇ ਕਹਿੰਦੇ ਨੇ ਵੀ ਤੁਸੀਂ ਸਾਨੂੰ ਵੋਟਾਂ ਪਾਓ, ਮੈਂਬਰ ਬਣਾਓ, ਸੇ ਮੈਂਬਰ ਵੀ ਬਣੇ, ਸਰਪੰਚ ਵੀ ਬਣੇ, ਤੇ ਅੱਜ ਕਿਸੇ ਨੇ ਨਹੀਂ ਬਣਾਈ ਗਲੀ, ਨਾ ਗਲੀ ਬਣਾਈ, ਨਾ ਕਿਸੇ ਨੇ ਪਾਣੀ ਕੱਢਿਆ। ਰੋ ਕਰ ਲਾ ਕੇ ਜਿਹੜੇ ਬਾਰਿਸ਼ਾਂ ਆਉਂਦੀਆਂ ਨੇ ਤੇ ਲੋਕੀ ਵਿਚਾਰੇ ਰੋ ਰਾ ਕੇ ਤੇ ਅੰਦਰ ਹੀ ਵੜ ਜਾਂਦੇ ਨੇ। ਕਿਸੇ ਦੀ ਬਾਂਹ ਟੁੱਟਦੀ ਤੇ ਕਿਸੇ ਦੀ ਲੱਤ ਟੁੱਟਦੀ ਤੇ ਕਿਸੇ ਦੇ ਝੂਲੇ ਟੁੱਟਦੇ।
ਜਦੋਂ ਦੀ ਕਲੋਨੀ ਬਣੀ ਹੈ, ਪਤਾ ਲੱਗਿਆ ਉੱਨੀ ਸੌ ਪਚੱਤਰ ਦੀ ਕਲੋਨੀ ਬਣੀ ਆ, ਉਦੋਂ ਦੀਆਂ ਗਲੀਆਂ ਕੱਚੀਆਂ ਹੀ ਆ?
ਹਾਂ, ਕੱਚੀਆਂ ਹੀ ਆ।
ਕਦੀ ਨਹੀਂ ਬਣੀ?
ਇਹ ਸਟਾਰਟ ਦੇ ਵਿੱਚ ਪਿੱਛੋਂ ਤੱਕ ਬਣੀ ਆ, ਉਹ ਪਿੱਛੇ ਇੱਟਾਂ ਲੱਗੀ ਦੀਆਂ ਨੇ, ਪਿੱਛੋਂ ਤੱਕ ਬਣੀ ਆ, ਅੱਗੇ ਬਿਲਕੁਲ ਕੋਈ ਨਹੀਂ ਬਣੀ।
ਹਾਂ ਹਾਂ
ਹੁਣ ਅੱਗੇ ਵੀ ਘਰ ਬਣ ਗਏ ਨੇ, ਹਾਏ ਸਿੱਧਾ ਇੱਧਰ ਕੋਈ ਤੱਕ ਕੋਈ ਬੌੜਿਆ ਹੀ ਨਹੀਂ ਹੈਗਾ।
ਤੇ ਕਦੀ ਪੰਚਾਇਤ ਅੱਗੇ ਮੰਗ ਨਹੀਂ ਰੱਖੀ?
ਹਰ ਵਾਰੀ ਰੱਖੀ ਦੀ ਆ। ਜਦੋਂ ਪੈ- ਪਿੰਡ ਦੇ ਵਿੱਚ ਸਰਪੰਚ ਬਣਦੇ ਨੇ, ਹਰ ਵਾਰੀ ਕਹਿੰਦੇ ਆ ਉਹਨਾਂ ਨੂੰ ਵੀ ਸਾਡੀ ਤੁਸੀਂ ਗਲੀ ਬਣਾਓ। ਹਾਂ, ਤੁਸੀਂ ਸਾਨੂੰ ਬਣਾਓ, ਅਸੀਂ ਤੁਹਾਨੂੰ ਗਲੀ ਬਣਾ ਕੇ ਦਿਆਂਗੇ। ਉਹ ਜਿਸ ਵੇਲੇ ਬਣ ਜਾਂਦੇ ਨੇ, ਫਿਰ ਬਸ ਫਿਰ ਪਿੱਛੇ ਹੋ ਜਾਂਦੇ ਨੇ, ਮੁੜ ਕੇ ਇੱਧਰ ਕੋਈ ਆਉਂਦਾ ਨਹੀਂ।
ਦੇਖਿਆ ਔਰਤਾਂ ਲੱਗੀਆਂ ਸੀ ਟੋਇਆਂ 'ਚੋਂ ਪਾਣੀ ਕੱਢਣ, ਕਿੰਨੀ ਵਾਰੀ ਦਿਹਾੜੀ ਦਾ ਇਹ ਕੁਝ ਕਰਨਾ ਪੈਂਦਾ?
ਦਿਹਾੜੀ ਦਾ ਪੰਜ ਛੇ ਵਾਰੀ ਕੱਢਣਾ ਪੈਂਦਾ ਪਾਣੀ। ਹੁਣ ਜਿਨ੍ਹਾਂ ਦੇ ਘਰ ਦਸ ਮੈਂਬਰ ਆ ਤੇ ਦਸਾਂ ਮੈਂਬਰਾਂ ਦੇ ਵਿੱਚ ਉਹਨਾਂ ਆਪੇ ਛੇ ਸੱਤ ਵਾਰੀ ਪਾਣੀ ਕੱਢਣਾ, ਤੇ ਜਿਨ੍ਹਾਂ ਦੇ ਵਿੱਚ ਚਾਰ ਮੈਂਬਰ ਆ ਉਹਨਾਂ ਨੇ ਵੀ ਪੰਜ ਛੇ ਵਾਰੀ ਕੱਢਣਾ ਪਾਣੀ। ਤੇ ਜਦੋਂ ਮਾ- ਬਾਰਿਸ਼ ਆਉਂਦੀ ਆ, ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਵੜ ਜਾਂਦਾ, ਗੰਦਾ ਪਾਣੀ, ਟੋਏ ਭਰ ਜਾਂਦੇ ਨੇ ਤੇ ਘਰਾਂ 'ਚ ਜਾਂਦੇ ਨੇ। ਉਹ ਮੁੜ ਕੇ ਜਨਾਨੀਆਂ ਦੁਆਲੇ ਹੁੰਦੀਆਂ, ਲੜਾਈ ਕਰਦੀਆਂ ਨੇ ਵੀ ਸਾਡੇ ਘਰਾਂ ਦੇ ਵਿੱਚ ਪਾਣੀ ਗੰਦਾ ਆ ਗਿਆ।
ਤੇ ਪਾਣੀ ਇਹ ਨਿਕਾਸੀ ਦਾ ਜਿਹੜਾ ਅ, ਬਾਲਟੀਆਂ 'ਚ ਕੱਢਦੇ ਹੋ, ਕਿੱਥੇ ਸੁੱਟਦੇ ਹੋ ਫਿਰ?
ਇਹ ਟੋਇਆਂ ਦੇ ਵਿੱਚੋਂ ਕੱਢ ਕੇ ਤੇ ਬਾਹਰ ਕਦੀ ਕਿਸੇ ਦੇ ਪਲਾਟ ਦੇ ਵਿੱਚ, ਕਦੀ ਕਿਸੇ ਪੈਲੀ ਦੇ ਵਿੱਚ। ਹੁਣ ਕੋਈ ਕੱਢਣ ਨਹੀਂ ਦਿੰਦਾ, ਆਪਣੇ ਪਲਾਟ 'ਚ ਕੋਈ ਪਾਣੀ ਨਹੀਂ ਸੁੱਟਣ ਦਿੰਦਾ, ਨਾ ਕੋਈ ਪੈਲੀ ਦੇ ਵਿੱਚ ਪਾਣੀ ਜਾਣ ਦਿੰਦਾ। ਤੇ ਕਿੱਥੇ ਸੁੱਟੀਏ? ਸਾਡੇ ਵਾਸਤੇ ਤਾਂ ਬਹੁਤ ਮੁਸ਼ਕਲ ਹੈਗੀ ਆ।
ਕੀ ਮੰਗ
ਵੋਟਾਂ ਲੈ ਲੈਂਦੇ ਨੇ ਤੇ ਅੱਗੇ ਅੱਗੇ ਕੋਈ ਨਹੀਂ ਹੁੰਦਾ।
ਕੀ ਮੰਗ ਹੈ ਹੁਣ ਸਰਕਾਰ ਤੋਂ?
ਸਾਡੀ ਮੰਗ ਇਹੋ ਹੀ ਆ ਵੀ ਸਾਡਾ ਪਾਣੀ ਨਿਕਲੇ ਬਾਹਰ ਗੰਦਾ, ਸਾਡੀਆਂ ਗਲੀਆਂ ਬਣਨ ਤੇ ਸਾਡੀ ਲਾਈਟ ਹੈ ਨਹੀਂ ਗਲੀ ਦੀ। ਹਨੇਰ ਮਨੂਰਾ ਹੁੰਦਾ ਰਾਤ, ਭਾਵੇਂ ਬੇਸ਼ੱਕ ਚੋਰ ਚੱਕੇ ਫਿਰਦੇ ਰਹਿਣ, ਘਰਾਂ ਦੇ ਵਿੱਚ ਡਾਕੇ ਮਾਰਨ।
ਤੇ ਕਾਫੀ ਚਿਰ ਦਾ ਰਹਿ ਰਿਹਾ, ਘੱਟ ਤੋਂ ਘੱਟ ਚਾਲੀ ਪੰਜਾਹ ਸਾਲ ਤੋਂ ਇੱਥੇ ਮੈਂ ਰਹਿ ਰਿਹਾ। ਅਤੇ ਇੱਥੇ ਦੱਬ ਘਾਹ ਬੂਟ ਬੜਾ ਸੀ, ਜਾਨਵਰ ਬਹੁਤ ਸੀ ਅਤੇ ਮੈਂ ਫਿਰ ਇੱਥੇ ਆ ਕੇ ਡੇਰਾ ਲਾਇਆ। ਉਹਦੇ ਬਾਅਦ ਮਹਾਰਾਜ ਜੀ ਇੱਥੇ ਕੋਈ ਬੱਤੀ ਦਾ ਬੰਦੋਬਸਤ ਨਹੀਂ। ਜੇ ਬੱਤੀ ਹੋਈ ਆ ਤਾਂ ਪਾਣੀ ਦਾ ਕੋਈ ਬੰਦੋਬਸਤ ਨਹੀਂ। ਜੇ ਪਾਣੀ ਹੋਇਆ ਤਾਂ ਪਾਣੀ ਸਾਡੇ ਘਰਾਂ ਦੇ ਵਿੱਚ ਟੋਏ ਭਰੇ ਪਏ ਆ। ਸਾਡੇ ਮੀਂਹ ਪੈਂਦਾ ਅਤੇ ਸਾਡੇ ਬੱਚੇ ਪਰੇਸ਼ਾਨ ਹੋ ਜਾਂਦੇ ਆ, ਨਾ ਹੀ ਗਾਂਹ ਜਾ ਸਕਦੇ ਹਾਂ, ਨਾ ਪਿਛਾਂਹ ਹੋ ਸਕਦੇ ਹਾਂ। ਗਲੀਆਂ ਦੇ ਵਿੱਚ ਖੱਜਲ ਖਰਾਬ ਹੁੰਦੇ ਆ, ਤਿਲਕਣ ਹੋ ਜਾਂਦੀ ਆ। ਪਾਣੀ ਸਾਰਾ ਹੀ ਸਾਡੇ ਬੂਹਿਆਂ ਦੇ ਵਿੱਚ ਜਿੰਨਾ ਵੀ ਹੈਗਾ ਇਕੱਠਾ ਹੋ ਹੋ ਕੇ ਇਹ ਫੇਰ ਸਾਡੇ ਟੋਏ ਭਰੇ ਜਾਂਦੇ ਆ ਅਤੇ ਜਨਾਨੀਆਂ ਫਿਰ ਆਪੇ ਵਿੱਚੋਂ ਲੜਦੀਆਂ ਨੇ। ਸਾਡੀ ਅੱਜ ਤੱਕ ਕਿਸੇ ਵੀ ਸਰਕਾਰ ਨੇ ਨਹੀਂ ਸੁਣੀ ਜੀ। ਅਸੀਂ ਹਰ ਸਰਕਾਰ ਅੱਗੇ ਬੇਨਤੀ ਕੀਤੀ ਹੈ ਕਿ ਸਾਡਾ ਇਹ ਸੀਵਰ ਪਾ ਦਿਓ, ਸਾਡੀਆਂ ਗਲੀਆਂ ਬਣਾ ਦਿਓ, ਸਾਨੂੰ ਵੀ ਗੰਦ ਦੇ ਵਿੱਚੋਂ ਕੱਢ ਦਿਓ। ਕਿਸੇ ਸਰਕਾਰ ਨੇ ਵੀ ਨਹੀਂ ਸੁਣੀ। ਬਹੁਤ ਹੀ ਸਰਕਾਰਾਂ ਆਈਆਂ ਜੀ, ਸਾਡੀ ਕਿਸੇ ਨੇ ਵੀ ਨਹੀਂ ਸੁਣੀ। ਇਹ ਮੌਕਾ ਵੇਖ ਸਕਦੇ ਹੋ ਕਿ ਕੀ ਹਾਲਾਤ ਹੈ, ਜਨਾਨੀਆਂ ਪਾਣੀ ਕੱਢ ਕੱਢ ਕੇ ਅਤੇ ਬਾਹਰ ਸੁੱਟਣ ਡਈਆਂ, ਕੋਈ ਕਿਸੇ ਪਲਾਟ 'ਚ ਸੁੱਟਦੀ ਪਈ ਆ, ਕੋਈ ਕਿਸੇ ਪਲਾਟ 'ਚ ਸੁੱਟਦੀ ਪਈ ਆ। ਸਾਡੇ ਘਰਾਂ ਨੂੰ ਟਰਾਲੀ ਮਿੱਟੀ ਦੀ ਚਾਹੀਏ, ਉਹ ਨਹੀਂ ਲੰਘ ਸਕਦੀ, ਉਹ ਟਰਾਲੀ ਬੱਤੀ ਦੀ ਤਾਰ ਨਾਲ ਲੰਘ ਲੱਗਦੀ ਆ। ਅਤੇ ਜਦੋਂ ਵੀ ਇੱਥੇ ਵੋਟਾਂ ਮਾਰੇ ਆਉਂਦੇ ਆ, ਅਸੀਂ ਦੱਸਣੇ ਆ ਅਤੇ ਕਹਿੰਦੇ ਜੀ ਹੋ ਜਾਏਗੀ। ਉਹ ਅੱਜ ਤੱਕ ਚਾਲੀ ਸਾਲ ਤੱਕ ਮਾਰੇ ਤਾਰ ਨਹੀਂ ਤਾਂ ਚੁਕੋਈ ਜੀ, ਜਿੱਥੇ ਹੈ ਉੱਥੇ ਦੀ ਉੱਥੇ ਹੀ ਆ ਜੀ।
ਸੀਵਰੇਜ ਦੀ ਇਹ ਤੁਸੀਂ ਆਗੂਆਂ ਨੂੰ, ਪੋਲੀਟੀਕਲ ਆਗੂਆਂ ਨੂੰ ਜਾਂ ਕਿਸੇ ਲੀਡਰ ਨੂੰ ਮਿਲ ਚੁੱਕੇ, ਐਡਮਿਨਿਸਟ੍ਰੇਸ਼ਨ ਨੂੰ ਮਿਲ ਚੁੱਕੇ?
ਬਹੁਤ ਵਾਰੀ ਅਸੀਂ ਤਰਲੇ ਮਿੰਨਤਾਂ ਕੀਤੀਆਂ ਨੇ ਕਿ ਤੁਹਾਡੀ ਇਹ ਪੈ ਜਾਏਗੀ ਜੀ, ਬਸ ਇਹ ਥੋੜ੍ਹਾ ਜਿਹਾ ਰੁਕ ਜਾਓ, ਪੈ ਜਾਏਗੀ। ਉਹ ਬਿਲਕੁਲ ਫਿਰ ਸਾਨੂੰ ਪੁੱਛਦਾ ਹੀ ਕੋਈ ਨਹੀਂ, ਨਾ ਹੀ ਸਾਡੀ ਇਹ ਗਲੀ ਦੇ ਵਿੱਚ ਕੋਈ ਲੀਡਰਸ਼ਿਪ ਆਉਂਦਾ ਜੀ।
ਬਰਸਾਤ ਦੇ ਦਿਨਾਂ 'ਚ ਕੀ ਹਾਲ ਹੁੰਦਾ ਇੱਥੋਂ?
ਬਰਸਾਤ 'ਚ ਪਾਣੀ ਪਾਣੀ ਸਾਡੇ ਹੁੰਦਾ ਜੀ ਇਹ ਘਰਾਂ 'ਚ ਜਾ ਵੜਦਾ ਅੰਦਰਾਂ 'ਚ। ਫਿਰ ਅਸੀਂ ਬਾਲਟੀਆਂ ਨਾਲ ਪਾਣੀ ਬਾਹਰ ਕੱਢਣੇ ਆ, ਫਿਰ ਇਹ ਸਾਰਾ ਹੀ ਪਾਣੀ ਜਿਹੜਾ ਉਹ ਅਗਲੇ ਘਰ ਨੂੰ ਤਕਸੀਮ ਹੁੰਦਾ ਜੀ। ਜਿੰਨਾ ਵੀ ਮੁਹੱਲੇ ਦਾ ਪਾਣੀ ਹੈ, ਜੋ ਵੀ ਗੰਦ ਮੰਦ ਉਹ ਸਾਰਾ ਉੱਧਰ ਰੁੜ ਕੇ ਜਾਂਦਾ ਜੀ।
ਕੀ ਨਾਮ ਆਪਣਾ?
ਮੇਰਾ ਨਾਮ ਸਰੂਪ ਲਾਲ ਬਾਬਾ ਜੀ।